ਬੁੱਢ ਸੁਹਾਗਣ ਹੋਵੇਂ, ਵਧੇ ਫੁੱਲੇ, ਮਹਾਰਾਜ ਰੰਗ ਭਾਗ ਲਾਵੇ। ਸੱਚਮੁੱਚ ਅਸੀਸ, ਆਸ਼ੀਰਵਾਦ ਜੀਵਨ ਦੀ ਹਰ ਪ੍ਰਾਪਤੀ, ਤਰੱਕੀ ਤੇ ਖੁਸ਼ੀ ਦਾ ਬੁਨਿਆਦੀ ਸਰੋਤ ਹੁੰਦਾ ਹੈ। ਹਰ ਦੁੱਖ, ਦਰਦ ਤੇ ਪੀੜਾ ਵਿੱਚ ਬਹੁਤ ਵੱਡਾ ਢਾਰਸ। ਜਦੋਂ ਮਾਂ ਸਿਰ ਪਲੋਸ ਕੇ ਅਸੀਸ ਦਿੰਦੀ ਆ, ਤਾਂ ਜਿਹੜੇ ਸ਼ਬਦ ਉਸਦੇ ਮੁਖਾਰ ਬਿੰਬ ਵਿੱਚੋਂ ਨਿਕਲਦੇ ਨੇ, ਉਹ ਸਾਰੇ ਸ਼ਬਦ ਰੱਬ ਦੇ ਬੋਲ ਹੁੰਦੇ ਨੇ, ਪਾਰ ਉਤਾਰਾ ਕਰਨ ਵਾਲੇ ਇਲਾਹੀ ਅਲਫਾਜ਼। ਪੂਤਾ ਮਾਤਾ ਕੀ ਅਸੀਸ, ਮੇਰੇ ਪੁੱਤਰ, ਤੈਨੂੰ ਮਾਂ ਦੀ ਅਸੀਸ ਹੈ ਕਿ ਇੱਕ ਛਿਣ ਵੀ ਤੈਨੂੰ ਉਸ ਮਾਲਕ ਦਾ ਨਾਮ ਨਾ ਭੁੱਲੇ। ਘਰੋਂ ਤੁਰਦੇ ਵਕਤ ਜਦ ਪਤਨੀ ਅਰਦਾਸ ਰੂਪੀ ਅਸੀਸ ਬਖਸ਼ਦੀ ਹੈ ਕਿ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਖੁਸ਼ੀਆਂ ਦੇਵੇ, ਮਾੜੀ ਨਜ਼ਰ ਤੋਂ ਬਚਾ ਕੇ ਰੱਖੇ, ਤਾਂ ਉਹ ਬੋਲ ਵੀ ਸਿੱਧੇ ਮਾਲਕ ਨੂੰ ਅਰਜ਼ੋਈ ਹੁੰਦੇ ਨੇ। ਅਸੀਸ ਪਿਤਾ ਦੀ, ਭੈਣਾਂ ਭਰਾਵਾਂ ਦੀ, ਦੋਸਤਾਂ ਮਿੱਤਰਾਂ ਦੀ, ਬੱਚਿਆਂ ਦੀ, ਵੱਡਿਆਂ ਦੀ, ਜਿਸ ਤੋਂ ਵੀ ਮਿਲ ਜਾਵੇ, ਬਸ ਨਿਰੀ ਅਕਸੀਰ ਹੁੰਦੀ ਆ। ਸਿਆਣੇ ਕਹਿੰਦੇ ਨੇ, ਕੋਈ ਅਜਿਹਾ ਕੰਮ ਨਾ ਕਰੋ ਜੋ ਕਿਸੇ ਦਾ ਬੁਰਾ ਚਿਤਵਦਾ ਹੋਵੇ, ਕਿਸੇ ਦਾ ਦਿਲ ਨਾ ਦੁਖਾਓ ਜਿਸ ਨਾਲ ਕਿਸੇ ਦੀ ਦੁਰਸੀਸ ਮਿਲ ਜਾਵੇ, ਕਿਉਂਕਿ ਇਸ ਦਾ ਅਸਰ ਬਹੁਤ ਤੇਜ਼ ਹੁੰਦਾ ਹੈ ਤੇ ਕਿਸੇ ਗਰੀਬ ਦੀ ਦੁਰਅਸੀਸ ਤਾਂ ਘਰ ਦੀਆਂ ਛੱਤਾਂ ਪਾੜ ਦਿੰਦੀ ਆ। ਮੇਰੇ ਯਾਦ ਆਉਂਦਾ ਜਦ ਮੇਰੀ ਦਾਦੀ ਮਾਂ ਮੇਰੀ ਮਾਂ ਨੂੰ ਉਸ ਦੀ ਸੇਵਾ ਤੋਂ ਖੁਸ਼ ਹੋ ਕੇ ਅਸੀਸ ਦਿੰਦੀ ਹੁੰਦੀ ਆਖਦੀ ਸੀ, ਬੁੱਢ ਸੁਹਾਗਣ ਹੋਵੇਂ, ਵਧੇ ਫੁੱਲੇ, ਮਹਾਰਾਜ ਰੰਗ ਭਾਗ ਲਾਵੇ। ਤੇ ਸੱਚਮੁੱਚ ਅੱਜ ਮਾਂ ਦੇ ਘਰ ਪਰਿਵਾਰ ਵਿੱਚ ਰੰਗ ਭਾਗ ਲੱਗੇ ਹੋਏ ਹਨ। ਤੁਸੀਂ ਵੀ ਆਪਣੀ ਅਸੀਸ ਬਣਾਈ ਰੱਖਿਓ। ਅਸੀਸ ਵਿੱਚ ਬਹੁਤ ਵੱਡੀ ਸ਼ਕਤੀ ਹੁੰਦੀ ਹੈ, ਆਸ਼ੀਰਵਾਦ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ। ਆਓ ਅਜਿਹੇ ਕਾਰਜ ਕਰੀਏ, ਅਜਿਹਾ ਪਿਆਰ ਕਰੀਏ, ਐਸੀ ਮੁਹੱਬਤ ਕਰੀਏ ਜਿਸ ਨਾਲ ਸਾਨੂੰ ਅਸੀਸਾਂ ਅਤੇ ਆਸ਼ੀਰਵਾਦਾਂ ਦੇ ਟੋਕਰੇ ਭਰ ਭਰ ਕੇ ਮਿਲਣ। ਵਾਹਿਗੁਰੂ ਮਿਹਰ ਬਣਾ ਕੇ ਰੱਖੇ। ਬਹੁਤ ਬਹੁਤ ਧੰਨਵਾਦ।